ਮੈਲ ਗਿਬਸਨ ਕਹਿੰਦੇ ਨੇ ਕਿ ਮੇਰੇ ਇਹ ਤਿੰਨੇ ਦੋਸਤ ਕੁਝ ਅਜਿਹੀਆਂ ਦਵਾਈਆਂ ਦੀ ਵਰਤੋਂ ਕਰਦੇ ਨੇ ਜਿਨ੍ਹਾਂ ਦੇ ਨਾਲ ਫੋਰਥ ਸਟੇਜ ਦਾ, ਚੌਥੀ ਸਟੇਜ ਦਾ ਕੈਂਸਰ ਬਿਲਕੁਲ ਖਤਮ ਹੋ ਜਾਂਦਾ ਹੈ। ਇਹ ਦਵਾਈਆਂ ਦੇ ਨਾਮ ਨੇ ਆਈਵਰਮੈਕਟਿਨ ਤੇ ਫੈਨਬੈਂਡੇਜ਼ੋਲ। ਮਤਲਬ ਕਿ ਜੇਕਰ ਕੋਈ ਇਦਾਂ ਦੀ ਖੋਜ ਹੋ ਵੀ ਜਾਂਦੀ ਹੈ ਕਿਸੇ ਦਵਾਈ ਨੂੰ, ਲਾ ਇਲਾਜ ਬਿਮਾਰੀ ਨੂੰ ਖਤਮ ਕਰਨ ਵਾਲੀ, ਤਾਂ ਜਿਹੜੀਆਂ ਬਿਗ ਫਾਰਮਾ ਕੰਪਨੀਆਂ ਨੇ ਉਹ ਦਵਾਈ ਨੂੰ ਮਾਰਕੀਟ ਦੇ ਵਿੱਚ ਆਉਣ ਹੀ ਨਹੀਂ ਦਿੰਦੀਆਂ। ਕੀ ਇਹ ਸੱਚ ਹੈ ਕਿ ਦੁਨੀਆ ਦੇ ਵਿੱਚ ਸਭ ਤੋਂ ਜਾਨਲੇਵਾ ਬਿਮਾਰੀ ਕੈਂਸਰ ਦਾ ਇਲਾਜ ਲੱਭ ਗਿਆ ਹੈ, ਉਸ ਦੀ ਦਵਾਈ ਬਣ ਗਈ ਹੈ, ਪਰ ਉਹ ਲੋਕਾਂ ਤੋਂ, ਆਮ ਪਬਲਿਕ ਤੋਂ ਲੁਕੋਈ ਜਾ ਰਹੀ ਹੈ? ਅਜਿਹਾ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਬਿਗ ਫਾਰਮਾ ਕੰਪਨੀਆਂ ਨੇ, ਉਹ ਨਹੀਂ ਚਾਹੁੰਦੀਆਂ ਕਿ ਕੈਂਸਰ ਵਰਗੀ ਬਿਮਾਰੀ ਦਾ ਇਲਾਜ ਇੱਕ ਆਮ ਛੋਟੀ ਜਿਹੀ ਮੈਡੀਸਨ ਦੇ ਨਾਲ ਹੋਣ ਲੱਗ ਜਾਵੇ। ਅਜਿਹਾ ਕਰਨ ਦੇ ਨਾਲ ਜਿਹੜਾ ਐਡਾ ਵੱਡਾ ਸਟਰਕਚਰ ਹੈ, ਇੰਨਾ ਵੱਡਾ ਪ੍ਰੋਫਿਟ ਦਾ ਸੌਦਾ ਹੈ, ਕੈਂਸਰ ਦਾ ਇਲਾਜ ਕਰਕੇ ਪੈਸਾ ਜਿਹੜਾ ਕਮਾਇਆ ਜਾਂਦਾ ਹੈ, ਉਹ ਸਾਰਾ ਜ਼ੀਰੋ ਹੋ ਜਾਵੇਗਾ। ਵੱਡੇ ਵੱਡੇ ਕੈਂਸਰ ਦੇ ਹਸਪਤਾਲ ਬੰਦ ਹੋ ਜਾਣਗੇ, ਜਿਹੜੀ ਕੀਮੋਥੈਰੇਪੀ ਹੁੰਦੀ ਹੈ ਉਹ ਬੰਦ ਹੋ ਜਾਵੇਗੀ। ਕੈਂਸਰ ਦੀਆਂ ਦਵਾਈਆਂ ਜਿਹੜੀਆਂ ਇੰਨੀਆਂ ਪੇਸ਼ੈਂਟ ਨੂੰ ਖਾਣੀਆਂ ਪੈਂਦੀਆਂ ਨੇ, ਉਹ ਸਾਰੀਆਂ ਦਵਾਈਆਂ ਦਾ ਪ੍ਰੋਫਿਟ ਖਤਮ ਹੋ ਜਾਵੇਗਾ ਜਦੋਂ ਇੱਕ ਛੋਟੀ ਜਿਹੀ ਗੋਲੀ ਦੇ ਨਾਲ ਹੀ ਕੈਂਸਰ ਦਾ ਇਲਾਜ ਹੋਣ ਲੱਗ ਗਿਆ। ਸਿਰਫ ਇੱਕ ਝਟਕੇ ਦੇ ਵਿੱਚ ਹੀ ਵੱਡੇ ਵੱਡੇ ਜਿਹੜੇ ਕੈਂਸਰ ਦੇ ਹਸਪੀਟਲ ਨੇ ਉਹ ਬੰਦ ਹੋ ਜਾਣਗੇ। ਕੀ ਇਹ ਚੀਜ਼ਾਂ ਸੱਚ ਨੇ? ਅਸਲ ਦੇ ਵਿੱਚ ਕੁਝ ਮਹੀਨੇ ਪਹਿਲਾਂ ਜੋ ਰੋਗਨ ਇੱਕ ਪੋਡਕਾਸਟ ਕਰਦੇ ਨੇ ਹਾਲੀਵੁੱਡ ਦੇ ਇੱਕ ਫੇਮਸ ਐਕਟਰ ਦਾ। ਇਹ ਹਾਲੀਵੁੱਡ ਦੇ ਬਹੁਤ ਜ਼ਿਆਦਾ ਫੇਮਸ ਐਕਟਰ ਤੇ ਡਾਇਰੈਕਟਰ ਮਿਲ ਗਿਬਸਨ ਸਨ। ਮਿਲ ਗਿਬਸਨ ਦੱਸਦੇ ਨੇ ਕਿ ਮੇਰੇ ਤਿੰਨ ਦੋਸਤ ਨੇ ਤੇ ਮੇਰੇ ਤਿੰਨਾਂ ਦੋਸਤਾਂ ਨੂੰ ਸਟੇਜ 4 ਕੈਂਸਰ ਹੋ ਗਿਆ ਸੀ। ਇਹ ਕਹਿੰਦੇ ਨੇ ਕਿ ਮੇਰੇ ਤਿੰਨੇ ਦੋਸਤਾਂ ਨੂੰ ਪ੍ਰੋਪਰ ਚੰਗੀ ਤਰ੍ਹਾਂ ਦੇ ਨਾਲ ਟ੍ਰੀਟਮੈਂਟ ਨਹੀਂ ਮਿਲ ਰਿਹਾ ਸੀ ਕੈਂਸਰ ਦਾ, ਤੇ ਕੈਂਸਰ ਦਾ ਟ੍ਰੀਟਮੈਂਟ ਬਹੁਤ ਜ਼ਿਆਦਾ ਮਹਿੰਗਾ ਹੈ। ਇੰਡੀਆ ਦੇ ਵਿੱਚ ਜਦੋਂ ਇੰਨਾ ਜ਼ਿਆਦਾ ਮਹਿੰਗਾ ਹੈ, ਫੋਰਨ ਦੇ ਵਿੱਚ ਤਾਂ ਇਹ ਕਿਤੇ ਜ਼ਿਆਦਾ ਮਹਿੰਗਾ ਹੈ। ਮਿਲ ਗਿਬਸਨ ਕਹਿੰਦੇ ਨੇ ਕਿ ਮੇਰੇ ਇਹ ਤਿੰਨੇ ਦੋਸਤ ਕੁਝ ਅਜਿਹੀਆਂ ਦਵਾਈਆਂ ਦੀ ਵਰਤੋਂ ਕਰਦੇ ਨੇ ਜਿਨ੍ਹਾਂ ਦੇ ਨਾਲ ਫੋਰਥ ਸਟੇਜ ਦਾ, ਚੌਥੀ ਸਟੇਜ ਦਾ ਕੈਂਸਰ ਬਿਲਕੁਲ ਖਤਮ ਹੋ ਜਾਂਦਾ ਹੈ। ਇਹ ਦਵਾਈਆਂ ਦੇ ਨਾਮ ਨੇ ਆਈਵਰਮੈਕਟਿਨ ਤੇ ਫੈਨਬੈਂਡੇਜ਼ੋਲ। ਇਹ ਦੋ ਦਵਾਈਆਂ ਨੂੰ ਹੀ ਖਾ ਕੇ ਮਿਲ ਗਿਬਸਨ ਦੇ ਤਿੰਨੇ ਦੋਸਤ ਚੌਥੀ ਸਟੇਜ ਦਾ ਕੈਂਸਰ ਖਤਮ ਕਰ ਦਿੰਦੇ ਨੇ, ਬਿਲਕੁਲ ਨਾਰਮਲ ਹੋ ਜਾਂਦੇ ਨੇ। ਜਿਵੇਂ ਇੱਕ ਬੁਖਾਰ ਦਵਾਈ ਲੈਣ ਤੋਂ ਬਾਅਦ ਉਤਰ ਜਾਂਦਾ ਹੈ, ਇਸ ਤਰ੍ਹਾਂ ਹੀ ਇਹਨਾਂ ਦਾ ਕੈਂਸਰ ਖਤਮ ਹੋ ਜਾਂਦਾ ਹੈ। ਇਹ ਕਹਿਣਾ ਸੀ ਮਿਲ ਗਿਬਸਨ ਦਾ।
Three of them had stage 4 cancer. All three of them don't have cancer right now at all.
ਇਹ ਇਕੱਲੀ ਪੋਡਕਾਸਟ ਦੀ ਗੱਲ ਨਹੀਂ ਹੈ। USA ਅਤੇ ਵੈਸਟਰਨ ਮੀਡੀਆ ਦੇ ਵਿੱਚ ਇਹ ਚੀਜ਼ਾਂ ਆਮ ਚੱਲਦੀਆਂ ਨੇ ਕਿ ਬਹੁਤ ਜ਼ਿਆਦਾ ਅਜਿਹੀਆਂ ਦਵਾਈਆਂ ਆ ਚੁੱਕੀਆਂ ਨੇ, ਲਾ ਇਲਾਜ ਬਿਮਾਰੀਆਂ ਦੀ ਦਵਾਈਆਂ ਆ ਚੁੱਕੀਆਂ ਨੇ, ਜਿਨ੍ਹਾਂ ਨੂੰ ਬਿਗ ਫਾਰਮਾ ਅੱਗੇ ਰਿਲੀਜ਼ ਹੀ ਨਹੀਂ ਹੋਣ ਦਿੰਦੀ। ਮਤਲਬ ਕਿ ਜੇਕਰ ਕੋਈ ਇਦਾਂ ਦੀ ਖੋਜ ਹੋ ਵੀ ਜਾਂਦੀ ਹੈ ਕਿਸੇ ਦਵਾਈ ਨੂੰ, ਲਾ ਇਲਾਜ ਬਿਮਾਰੀ ਨੂੰ ਖਤਮ ਕਰਨ ਵਾਲੀ, ਤਾਂ ਜਿਹੜੀਆਂ ਬਿਗ ਫਾਰਮਾ ਕੰਪਨੀਆਂ ਨੇ ਉਹ ਦਵਾਈ ਨੂੰ ਮਾਰਕੀਟ ਦੇ ਵਿੱਚ ਆਉਣ ਹੀ ਨਹੀਂ ਦਿੰਦੀਆਂ। ਇਹ ਬਿਗ ਫਾਰਮਾ ਕੰਪਨੀਆਂ ਵੱਡੀ ਵੱਡੀ ਲੈਬ ਨੂੰ ਫੰਡ ਦਿੰਦੀਆਂ ਨੇ ਰਿਸਰਚ ਕਰਨ ਦੇ ਲਈ। ਬਿਗ ਫਾਰਮਾ ਕੰਪਨੀਆਂ ਕਿੰਨਾ ਜ਼ਿਆਦਾ ਵੱਡੀਆਂ ਨੇ ਤੇ ਕਿੰਨਾ ਇਹਨਾਂ ਦੇ ਕੋਲ ਪੈਸਾ ਹੈ, ਇਸ ਗੱਲ ਦਾ ਅੰਦਾਜ਼ਾ ਤੁਸੀਂ ਇੱਥੋਂ ਲਗਾ ਸਕਦੇ ਹੋ ਕਿ ਹਸਪੀਟਲ ਦੇ ਬਾਹਰ ਜਿਹੜਾ ਇੱਕ ਮੈਡੀਕਲ ਸਟੋਰ ਹੁੰਦਾ ਹੈ ਉਹ ਕਿੰਨੀ ਜ਼ਿਆਦਾ ਕਮਾਈ ਕਰਦਾ ਹੈ, ਲੱਖਾਂ ਦੇ ਵਿੱਚ ਕਮਾਈ ਕਰਦਾ ਹੈ ਦਿਨ ਦੀ। ਅਤੇ ਅਜਿਹੇ ਪਤਾ ਹੀ ਨਹੀਂ ਕਿੰਨੇ ਲੱਖਾਂ ਕਰੋੜਾਂ ਮੈਡੀਕਲ ਸਟੋਰ ਨੇ, ਹਸਪੀਟਲ ਨੇ, ਜਿਨ੍ਹਾਂ ਦੇ ਵਿੱਚ ਇਹ ਬਿਗ ਫਾਰਮਾ ਕੰਪਨੀਆਂ ਦੀਆਂ ਦਵਾਈਆਂ ਵਿਕਦੀਆਂ ਨੇ। ਹੁਣ ਤੁਸੀਂ ਆਪ ਅੰਦਾਜ਼ਾ ਲਗਾ ਲਓ ਕਿ ਇੱਕ ਮੈਡੀਕਲ ਸਟੋਰ ਵਾਲਾ ਜਦੋਂ ਦਿਨ ਦੀ ਕਮਾਈ ਇੰਨੀ ਮੋਟੀ ਕਰ ਸਕਦਾ ਹੈ, ਤਾਂ ਇਹ ਬਿਗ ਫਾਰਮਾ ਕੰਪਨੀਆਂ ਕਿੰਨੀ ਮੋਟੀ ਕਮਾਈ ਕਰਦੀਆਂ ਹੋਣਗੀਆਂ, ਕਿੰਨੀਆਂ ਵੱਡੀਆਂ ਹੋਣਗੀਆਂ। ਤੇ ਇਹ ਜਿਹੜੀਆਂ ਬਿਗ ਫਾਰਮਾ ਕੰਪਨੀਆਂ ਨੇ, ਇਹ ਕਦੇ ਵੀ ਨਹੀਂ ਚਾਹੁੰਦੀਆਂ ਕਿ ਕਿਸੇ ਦਵਾਈ ਦਾ ਇਲਾਜ ਇੱਕ ਮੈਡੀਸਨ ਦੇ ਨਾਲ ਹੋਣ ਲੱਗ ਜਾਵੇ। ਬਿਗ ਫਾਰਮਾ ਕੰਪਨੀਆਂ ਦੇ ਲਈ ਪ੍ਰੋਫਿਟ ਤੋਂ ਵੱਡੀ ਕੋਈ ਵੀ ਚੀਜ਼ ਨਹੀਂ ਹੈ। ਜੇਕਰ ਇੱਕ ਮੈਡੀਸਨ ਲੈਣ ਦੇ ਨਾਲ ਹੀ ਕਿਸੇ ਦਾ ਇਲਾਜ ਹੋਣ ਲੱਗ ਗਿਆ, ਤਾਂ ਉਹ ਪੇਸ਼ੈਂਟ ਮੁੜ ਕੇ ਫਿਰ ਨਹੀਂ ਆਵੇਗਾ ਡਾਕਟਰ ਦੇ ਕੋਲ, ਨਾ ਮੈਡੀਕਲ ਸਟੋਰ ਤੇ ਜਾਵੇਗਾ, ਕਿਉਂਕਿ ਉਹ ਠੀਕ ਹੋ ਗਿਆ ਹੋਵੇਗਾ। ਬਿਗ ਫਾਰਮਾ ਕੰਪਨੀਆਂ ਦਾ ਇਹੀ ਕਨਸੈਪਟ ਹੁੰਦਾ ਹੈ ਕਿ ਪੇਸ਼ੈਂਟ ਨੂੰ ਦਵਾਈ ਉਨੀ ਕੁ ਦਿਓ ਜਿਸ ਦੇ ਨਾਲ ਉਸ ਦੀ ਬਿਮਾਰੀ ਬੈਠ ਜਾਵੇ, ਜੜ ਤੋਂ ਖਤਮ ਨਾ ਹੋਵੇ, ਬਸ 10-15 ਦਿਨ ਆਰਾਮ ਰਵੇ, ਉਸ ਤੋਂ ਬਾਅਦ ਫਿਰ ਉਹ ਦਵਾਈ ਦੇ ਜਰਾਸੀਮ ਅੰਦਰ ਸਰੀਰ ਦੇ ਅੰਦਰ ਐਕਟਿਵ ਹੋਣ ਤੇ ਉਹ ਫਿਰ ਸਾਡੇ ਕੋਲ ਦਵਾਈ ਲੈਣ ਆਵੇ। ਬਾਰ-ਬਾਰ ਰਿਪੀਟਡ ਇਹਨਾਂ ਨੂੰ ਕਸਟਮਰ ਆਪਣੇ ਕੋਲ ਚਾਹੀਦਾ ਹੈ, ਨਾ ਕਿ ਇੱਕ ਵਾਰ ਦਵਾਈ ਲੈ ਕੇ ਠੀਕ ਹੋਣ ਵਾਲਾ ਕਸਟਮਰ ਇਹਨਾਂ ਨੂੰ ਚਾਹੀਦਾ ਹੈ। ਐਡੀ ਵੱਡੀ ਦੁਨੀਆ ਹੈ, ਹੋ ਸਕਦਾ ਹੈ ਕਿ ਕਿਸੇ ਦੇਸ਼ ਦੇ ਕੋਲ ਆਪਣੀ ਸੈਨਾ ਨਾ ਹੋਵੇ, ਹਥਿਆਰ ਨਾ ਹੋਣ, ਆਪਣੀ ਪੁਲਿਸ ਨਾ ਹੋਵੇ, ਪਰ ਕੋਈ ਵੀ ਦੇਸ਼ ਇਦਾਂ ਦਾ ਨਹੀਂ ਹੈ ਜਿੱਥੇ ਮੈਡੀਕਲ ਸਟੋਰ ਨਾ ਹੋਣ, ਹਸਪੀਟਲ ਨਾ ਹੋਣ, ਕਿਉਂਕਿ ਇਹ ਮੁੱਢਲੀਆਂ ਚੀਜ਼ਾਂ ਨੇ। ਇਸ ਕਰਕੇ ਜਿਹੜੀਆਂ ਬਿਗ ਫਾਰਮਾ ਕੰਪਨੀਆਂ ਨੇ ਬਹੁਤ ਜ਼ਿਆਦਾ ਮੋਟਾ ਪ੍ਰੋਫਿਟ ਕਮਾਉਂਦੀਆਂ ਨੇ ਸਾਰੇ ਦੇਸ਼ਾਂ ਤੋਂ। ਬਿਗ ਫਾਰਮਾ ਕੰਪਨੀਆਂ ਦੀ ਇੱਕ ਵੱਡੀ ਯੂਨੀਅਨ ਹੈ। ਇਹ ਯੂਨੀਅਨ ਹੀ ਡਿਸਾਈਡ ਕਰਦੀ ਹੈ ਕਿ ਕਿਹੜੀ ਬਿਮਾਰੀ ਨੂੰ ਗਲੋਬਲੀ ਪੂਰੀ ਦੁਨੀਆ ਦੇ ਵਿੱਚ ਕਿਹੜੀ ਬਿਮਾਰੀ ਨੂੰ ਆਪਾਂ ਕਿੰਨੀ ਛੇਤੀ ਠੀਕ ਕਰਨਾ ਹੈ ਤੇ ਕਿਹੜੀ ਬਿਮਾਰੀ ਨੂੰ ਆਪਾਂ ਲਮਕਾਉਣਾ ਹੈ, ਲੰਬੇ ਸਮੇਂ ਬਾਅਦ ਠੀਕ ਕਰਨਾ ਹੈ। ਮੰਨ ਲਓ ਕੋਈ ਵੀ ਬਿਮਾਰੀ ਇੱਕ ਦੋ ਗੋਲੀਆਂ ਲੈਣ ਦੇ ਨਾਲ ਹੀ ਠੀਕ ਹੋਣ ਲੱਗੀ ਤਾਂ ਵੱਡੇ ਵੱਡੇ ਜਿਹੜੇ ਹਸਪੀਟਲ ਨੇ ਉਹਨਾਂ ਦਾ ਕੰਮ ਨਹੀਂ ਚੱਲੇਗਾ, ਕਿਉਂਕਿ ਓਨਾ ਟਾਈਮ ਪ੍ਰੋਫਿਟ ਨਹੀਂ ਹੁੰਦਾ ਜਿੰਨਾ ਟਾਈਮ ਕਸਟਮਰ ਬਾਰ-ਬਾਰ ਮੁੜ ਕੇ ਨਾ ਆਵੇ, ਚਾਹੇ ਉਹ ਹਸਪੀਟਲ ਹੋਵੇ ਚਾਹੇ ਉਹ ਦੁਕਾਨ ਹੋਵੇ। US ਅਤੇ ਯੂਰਪੀਅਨ ਕੰਟਰੀਆਂ ਦੇ ਵਿੱਚ ਇਹ ਐਲੀਗੇਸ਼ਨ ਬਾਰ-ਬਾਰ ਬਿਗ ਫਾਰਮਾ ਕੰਪਨੀਆਂ ਦੇ ਉੱਪਰ ਲੱਗੇ ਨੇ ਕਿ ਇਹ ਗਲੋਬਲ ਹੈਲਥ ਨੂੰ ਕੰਟਰੋਲ ਕਰਦੇ ਨੇ। ਹੁਣ ਆਪਾਂ ਉਹੀ ਮੈਡੀਸਨ ਦੇ ਉੱਪਰ ਗੱਲ ਕਰਨ ਆ ਰਹੇ ਹਾਂ ਜਿਸ ਦੇ ਬਾਰੇ ਮੈਲ ਗਿਬਸਨ ਨੇ ਕਿਹਾ ਸੀ ਕਿ ਮੇਰੇ ਦੋਸਤਾਂ ਨੇ ਇਹ ਮੈਡੀਸਨ ਨੂੰ ਖਾ ਕੇ ਹੀ ਆਪਣਾ ਕੈਂਸਰ ਦਾ ਇਲਾਜ ਆਪ ਕਰ ਲਿਆ ਸੀ। ਇਹ ਮੈਡੀਸਨ ਨੇ ਆਈਵਰੀਮੈਕਟਿਨ ਤੇ ਫੈਨਬੈਂਡਾਜ਼ੋਲ। ਆਈਵਰੀਮੈਕਟਿਨ ਜਿਹੜੀ ਇਹ ਮੈਡੀਸਨ ਹੈ ਇਸ ਨੂੰ ਬਣਾਇਆ ਸੀ ਜਾਂ ਕਿ ਇਸ ਨੂੰ ਤਿਆਰ ਕੀਤਾ ਸੀ ਇੱਕ ਜਾਪਾਨੀ ਸਾਇੰਟਿਸਟ ਨੇ, ਤੇ ਮੈਨੂੰ ਲੱਗਦਾ ਹੈ ਸ਼ਾਇਦ ਇਸ ਮੈਡੀਸਨ ਦੇ ਕਾਰਨ ਹੀ ਇਹ ਜਾਪਾਨੀ ਸਾਇੰਟਿਸਟ ਨੂੰ ਨੋਬਲ ਪੁਰਸਕਾਰ ਵੀ ਮਿਲਿਆ ਸੀ, ਕਿਉਂਕਿ 1970 ਅਤੇ 80 ਦੇ ਦਹਾਕੇ ਦੇ ਵਿੱਚ ਰਿਵਰ ਬਲਾਈਂਡਨੈਸ ਇੱਕ ਬਹੁਤ ਵੱਡੀ ਬਿਮਾਰੀ ਹੋਇਆ ਕਰਦੀ ਸੀ। ਉਸ ਸਮੇਂ ਕੀ ਹੁੰਦਾ ਸੀ ਕਿ ਮੱਖੀ ਮੱਛਰਾਂ ਦੀ ਵਜ੍ਹਾ ਦੇ ਨਾਲ ਕੁਝ ਪੈਰਾਸਾਈਟ ਪਾਣੀ ਦੇ ਨਾਲ ਮਿਲ ਕੇ ਇਨਸਾਨ ਦੇ ਸਰੀਰ ਦੇ ਅੰਦਰ ਚਲੇ ਜਾਂਦੇ ਸੀ, ਤੇ ਇਹ ਪੈਰਾਸਾਈਟ ਜਿਵੇਂ ਹੀ ਇਨਸਾਨ ਦੇ ਸਰੀਰ ਦੇ ਅੰਦਰ ਜਾਂਦੇ ਸੀ ਤਾਂ ਬੁਰੇ ਤਰੀਕੇ ਦੇ ਨਾਲ ਇਨਸਾਨੀ ਸਰੀਰ ਨੂੰ ਡੈਮੇਜ ਕਰਦੇ ਸੀ ਤੇ ਸਭ ਤੋਂ ਜ਼ਿਆਦਾ ਅਸਰ ਪਾਉਂਦੇ ਸੀ ਇਹ ਅੱਖਾਂ ਦੇ ਉੱਪਰ। 1970 ਤੇ 80 ਦੇ ਦਹਾਕੇ ਦੇ ਵਿੱਚ ਇਹ ਬਿਮਾਰੀ ਬਹੁਤ ਜ਼ਿਆਦਾ ਕਾਮਨ ਸੀ, ਤੇ ਜਿਵੇਂ ਹੀ ਪੈਰਾਸਾਈਟ ਇਨਸਾਨ ਦੇ ਅੰਦਰ ਜਾਂਦੇ ਸੀ ਤਾਂ ਇਨਸਾਨ ਦੀ ਅੱਖਾਂ ਦੀ ਰੋਸ਼ਨੀ ਹੌਲੀ-ਹੌਲੀ ਘਟਣ ਲੱਗ ਜਾਂਦੀ ਸੀ ਤੇ ਬਾਅਦ ਦੇ ਵਿੱਚ ਇਨਸਾਨ ਬਲਾਈਂਡ ਜਾਂ ਕੀ ਅੰਨ੍ਹਾ ਹੋ ਜਾਂਦਾ ਸੀ। ਇਹ ਬਿਮਾਰੀ ਬਹੁਤ ਜ਼ਿਆਦਾ ਫੈਲੀ ਸੀ ਲੈਟਿਨ ਅਮਰੀਕਾ ਅਤੇ ਅਫਰੀਕਾ ਦੇ ਵਿੱਚ, ਤੇ ਫਿਰ ਇਹ ਜਾਪਾਨੀ ਸਾਇੰਟਿਸਟ ਬਣਾ ਦਿੰਦੇ ਨੇ ਆਈਵਰੀਮੈਕਟਿਨ ਨਾਮ ਦੀ ਇਹ ਮੈਡੀਸਨ। ਜਿਵੇਂ ਹੀ ਇਹ ਮੈਡੀਸਨ ਮਾਰਕੀਟ ਦੇ ਵਿੱਚ ਆਉਂਦੀ ਹੈ ਤਾਂ ਆਉਣ ਸਾਰ ਹੀ ਇਹ ਮੈਡੀਸਨ ਪੂਰੀ ਤਬਾਹੀ ਮਚਾ ਦਿੰਦੀ ਹੈ, ਹਰ ਪਾਸੇ ਇਸ ਦੀ ਚਰਚਾ ਹੋਣ ਲੱਗ ਜਾਂਦੀ ਹੈ। ਇੱਥੋਂ ਤੱਕ ਕਿ ਕਈ ਸਰਕਾਰਾਂ ਨੇ ਤਾਂ ਇਹ ਮੈਡੀਸਨ ਨੂੰ ਫ੍ਰੀ ਦੇ ਵਿੱਚ ਆਪਣੇ ਨਾਗਰਿਕਾਂ ਨੂੰ ਦੇਣਾ ਸ਼ੁਰੂ ਕਰ ਦਿੱਤਾ ਸੀ ਤਾਂ ਕਿ ਉਹ ਭਿਆਨਕ ਬਿਮਾਰੀ ਤੋਂ ਹਮੇਸ਼ਾ ਦੇ ਲਈ ਛੁਟਕਾਰਾ ਪਾ ਸਕਣ। ਇਹੀ ਉਹ ਦਵਾਈ ਜਾਂ ਕੀ ਇਹ ਗੋਲੀ ਸੀ ਜਿਸ ਨੇ ਰਿਵਰ ਬਲਾਈਂਡਨੈਸ ਵਰਗੀ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰ ਦਿੱਤਾ ਸੀ। ਤੇ ਜਿਹੜੀ ਦੂਜੀ ਦਵਾਈ ਹੈ ਫੈਨਬੈਂਡੇਜ਼ੋਲ, ਇਹਦਾ ਵੀ ਸੇਮ ਇਹੀ ਕੰਮ ਸੀ, ਪੈਰਾਸਾਈਟ ਨੂੰ ਮਾਰਨ ਵਾਲਾ ਹੀ। ਇਹ ਵੀ ਇਨਸਾਨੀ ਸਰੀਰ ਦੇ ਅੰਦਰ ਜਾ ਕੇ ਇਹ ਮੈਡੀਸਨ ਵੀ ਇਦਾਂ ਹੀ ਕੰਮ ਕਰਦੀ ਸੀ, ਪੈਰਾਸਾਈਟ ਨੂੰ ਮਾਰਦੀ ਸੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਦਵਾਈਆਂ ਦੇ ਉੱਪਰ, ਇਹ ਦੋਨੇ ਦਵਾਈਆਂ ਦੇ ਉੱਪਰ ਅੱਗੇ ਕੋਈ ਰਿਸਰਚ ਹੀ ਨਹੀਂ ਕੀਤੀ ਗਈ ਕਿ ਇਸ ਦਵਾਈ ਦੇ ਵਿੱਚ ਇੱਕ ਦੋ ਚੀਜ਼ਾਂ ਨੂੰ ਹੋਰ ਐਡ ਕਰਕੇ ਕਿਸੇ ਵੱਡੀ ਬਿਮਾਰੀ ਨੂੰ ਹਰਾਇਆ ਜਾ ਸਕੇ, ਜਦ ਕਿ ਇਹ ਦਵਾਈ ਦੇ ਵਿੱਚ ਇਹ ਕੈਪੇਬਿਲਿਟੀ ਹੈ ਕਿ ਇਹ ਵੱਡੀ ਤੋਂ ਵੱਡੀ ਬਿਮਾਰੀ ਨੂੰ ਵੀ ਮਾਤ ਦੇ ਸਕਦੀ ਹੈ। US ਤੇ ਵੈਸਟਰਨ ਮੀਡੀਆ ਵੀ ਇਹੀ ਗੱਲ ਕਹਿੰਦਾ ਹੈ ਕਿ ਜਦੋਂ ਸਾਡੇ ਕੋਲ ਇੰਨੀਆਂ ਜ਼ਿਆਦਾ ਪਾਵਰਫੁਲ ਦਵਾਈਆਂ ਹੈਗੀਆਂ ਨੇ ਤਾਂ ਅਸੀਂ ਉਹਨਾਂ ਦੇ ਉੱਪਰ ਅੱਗੇ ਰਿਸਰਚ ਕਿਉਂ ਨਹੀਂ ਕੀਤੀ, ਜਾਂ ਫਿਰ ਇਹਨਾਂ ਦੇ ਉੱਪਰ ਅੱਗੇ ਰਿਸਰਚ ਕਰਨੀ ਨਹੀਂ ਦਿੱਤੀ ਗਈ ਤਾਂ ਕਿ ਕਿਤੇ ਅੱਗੇ ਜਾ ਕੇ ਕਿਸੇ ਵੱਡੀ ਬਿਮਾਰੀ ਦਾ ਇਹ ਮੈਡੀਸਨ ਇਲਾਜ ਹੀ ਨਾ ਕਰ ਦੇਵੇ, ਉਸ ਨੂੰ ਜੜ ਤੋਂ ਹੀ ਨਾ ਖਤਮ ਕਰ ਦੇਵੇ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ, ਜੇਕਰ ਤੁਸੀਂ ਅੱਜ ਦੇ ਸਮੇਂ ਫੈਨਡੇਜ਼ੋਲ ਦਵਾਈ ਨੂੰ ਲੈਣ ਜਾਓ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਇਹ ਦਵਾਈ ਇਨਸਾਨਾਂ ਦੇ ਲਈ ਤਾਂ ਬੰਦ ਹੀ ਕਰ ਦਿੱਤੀ ਗਈ ਹੈ, ਇਹ ਸਿਰਫ ਜਾਨਵਰਾਂ ਦੇ ਲਈ ਹੀ ਮਿਲਦੀ ਹੈ। ਇਹ ਦਵਾਈ ਨੂੰ ਹੁਣ ਯੂਜ਼ ਕੀਤਾ ਜਾਂਦਾ ਹੈ ਕੁੱਤੇ, ਬਿੱਲੇ ਅਤੇ ਡੰਗਰਾਂ ਦੇ ਉੱਪਰ, ਜਿਨ੍ਹਾਂ ਨੂੰ ਪੈਰਾਸਾਈਟ ਦੀ ਪ੍ਰੋਬਲਮ ਹੁੰਦੀ ਹੈ। ਇੱਥੇ ਗੱਲ ਕੀ ਸਾਹਮਣੇ ਆਉਂਦੀ ਹੈ? ਮੰਨ ਲਓ ਤੁਹਾਡੇ ਕੋਈ ਪਿੰਡ ਦਾ ਲੋਕਲ ਵੈਦ ਇਦਾਂ ਦੀ ਦਵਾਈ ਬਣਾ ਲੈਂਦਾ ਹੈ ਜਿਸ ਦੇ ਨਾਲ ਕੈਂਸਰ ਠੀਕ ਹੋਣ ਲੱਗ ਜਾਂਦਾ ਹੈ, ਪਰ ਤੁਸੀਂ ਉਸ ਦਵਾਈ ਦੇ ਉੱਪਰ ਯਕੀਨ ਨਹੀਂ ਕਰੋਗੇ, ਲੋਕਲ ਵੈਦ ਦੀ ਦਵਾਈ ਦੇ ਉੱਪਰ ਯਕੀਨ ਨਹੀਂ ਕਰੋਗੇ। ਤੁਹਾਡੇ ਮਨ 'ਚ ਹੋਵੇਗਾ ਜਦੋਂ ਐਡੀ ਵੱਡੀ ਇੰਡਸਟਰੀ ਕੈਂਸਰ ਦੀ ਦਵਾਈ ਨਹੀਂ ਬਣਾ ਸਕੀ ਤਾਂ ਇਹ ਵੈਦ ਨੇ ਕਿਵੇਂ ਬਣਾ ਲਈ? ਪਰ ਤੁਹਾਨੂੰ ਕੀ ਪਤਾ ਹੈ ਕਿ ਇੰਡਸਟਰੀ ਉਹ ਦਵਾਈ ਬਣਾਉਣਾ ਹੀ ਨਹੀਂ ਚਾਹੁੰਦੀ ਜਾਂ ਫਿਰ ਉਹ ਬਣਾ ਚੁੱਕੀ ਹੈ, ਬਾਹਰ ਰਿਲੀਜ਼ ਹੀ ਨਹੀਂ ਕਰਨਾ ਚਾਹੁੰਦੀ। ਇਹ ਜ਼ਰੂਰੀ ਥੋੜੀ ਨਾ ਹੈ ਕਿ ਜੇਕਰ ਵੱਡੀ ਇੰਡਸਟਰੀ ਨਹੀਂ ਕਰ ਸਕਦੀ ਤਾਂ ਕੋਈ ਛੋਟਾ ਮੋਟਾ ਇਨਸਾਨ ਵੀ ਉਹ ਕੰਮ ਨਹੀਂ ਕਰ ਸਕਦਾ। ਹੋ ਸਕਦਾ ਹੈ ਤੁਹਾਡੇ ਪਿੰਡ ਦੇ ਲੋਕਲ ਵੈਦ ਦੇ ਕੋਲ ਵੀ ਕੋਈ ਇਹੋ ਜਿਹੀ ਜਾਣਕਾਰੀ ਹੋਵੇ ਜਿਸ ਦੇ ਨਾਲ ਉਹ ਕੈਂਸਰ ਦੀ ਦਵਾਈ ਬਣਾ ਲੈਂਦਾ ਹੋਵੇ, ਪਰ ਅਸੀਂ ਉਸ ਨੂੰ ਤਵੱਜੋ ਨਹੀਂ ਦੇਵਾਂਗੇ, ਉਸ ਨੂੰ ਮਾਨਤਾ ਨਹੀਂ ਦੇਵਾਂਗੇ, ਕਿਉਂਕਿ ਸਾਡੇ ਦਿਮਾਗ 'ਚ ਇਹੀ ਹੈ ਕਿ ਜਦੋਂ ਵੱਡੀਆਂ ਕੰਪਨੀਆਂ ਇਹ ਕੰਮ ਨਹੀਂ ਕਰ ਸਕੀ ਤਾਂ ਇਹ ਕਿੱਥੋਂ ਕਰ ਲਵੇਗਾ। ਇਹ ਚੀਜ਼ਾਂ ਨੂੰ ਤੁਸੀਂ ਐਵੇਂ ਸਮਝ ਸਕਦੇ ਹੋ ਜਿਵੇਂ ਕਿ ਸ਼ਿਲਾਜੀਤ ਹੈ, ਮਲੱਠੀ ਹੈ ਜਾਂ ਦੇਸੀ ਹਲਦੀ ਹੈ। ਸਾਨੂੰ ਪਤਾ ਹੈ ਕਿ ਸਾਡੇ ਸਰੀਰ ਦੇ ਲਈ ਇਹ ਚੀਜ਼ਾਂ ਕਿੰਨੇ ਜ਼ਿਆਦਾ ਫਾਇਦੇਮੰਦ ਨੇ ਤੇ ਕਈ ਬਿਮਾਰੀਆਂ ਤੋਂ ਵੀ ਇਹ ਰੋਕਦੀਆਂ ਨੇ, ਪਰ ਮੈਡੀਕਲ ਸਾਇੰਸ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਲਿਖਿਆ ਮਿਲੇਗਾ ਕਿ ਹਲਦੀ ਇਸ ਚੀਜ਼ ਨੂੰ ਰੋਕਦੀ ਹੈ, ਇਹ ਬਿਮਾਰੀ ਨੂੰ ਰੋਕਦੀ ਹੈ, ਸ਼ਿਲਾਜੀਤ ਇਹ ਚੀਜ਼ ਨੂੰ ਕਵਰ ਕਰਦਾ ਹੈ, ਮਲੱਠੀ ਇਹ ਚੀਜ਼ ਨੂੰ ਠੀਕ ਕਰਦੀ ਹੈ। ਇਸ ਦਾ ਮਤਲਬ ਕੀ ਹੋਇਆ ਕਿ ਜ਼ਰੂਰੀ ਨਹੀਂ ਜਿਹੜੀ ਚੀਜ਼ ਵੱਡੀਆਂ ਕੰਪਨੀਆਂ ਕਹਿਣ ਉਹ ਸੱਚ ਹੋਵੇ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਮੈਡੀਸਨ ਸੱਚੀ ਕੈਂਸਰ ਨੂੰ ਠੀਕ ਕਰ ਸਕਦੀਆਂ ਨੇ? ਇਹਨਾਂ ਦਾ ਜਵਾਬ ਸਾਨੂੰ ਵੀ ਨਹੀਂ ਪਤਾ। ਇਸ ਚੀਜ਼ ਨੂੰ ਆਪਾਂ ਇਦਾਂ ਸਮਝ ਸਕਦੇ ਹਾਂ ਜਿਵੇਂ ਕਿ HIV AIDS ਹੈ, ਇਹ ਇੱਕ ਬਹੁਤ ਵੱਡੀ ਬਿਮਾਰੀ ਹੈ, ਪਰ ਇਹ ਬਿਮਾਰੀ ਨੂੰ ਰੋਕਣ ਦੇ ਲਈ ਵੀ ਇੱਕ ਮੈਡੀਸਨ ਤਿਆਰ ਕੀਤੀ ਗਈ ਸੀ। ਇਸ ਮੈਡੀਸਨ ਦਾ ਨਾਮ ਸੀ ਐਂਟੀ ਰੈਟਰੋਵਾਇਰਲ। HIV ਅਤੇ ਏਡਸ ਦੀ ਰੋਕਥਾਮ ਨੂੰ ਜਾਂ ਉਸ ਨੂੰ ਕੰਟਰੋਲ ਕਰਨ ਵਾਲੀ ਇਸ ਮੈਡੀਸਨ ਨੂੰ ਬੋਲਿਆ ਜਾਂਦਾ ਹੈ ARVS। ਜਦੋਂ ਇਹ ਦਵਾਈ ਦੀ ਖੋਜ ਹੋਈ ਸੀ HIV ਅਤੇ ਏਡਸ ਵਾਲੀ ਇਸ ਮੈਡੀਸਨ ਦੀ, ਉਦੋਂ ਇਸ ਦਵਾਈ ਨੂੰ ਸਿਰਫ ਯੂਰਪੀਅਨ ਅਤੇ USA ਦੀਆਂ ਕੁਝ ਕੰਪਨੀਆਂ ਹੀ ਬਣਾਉਂਦੀਆਂ ਸੀ ਤੇ ਇੱਕ ਸਾਲ ਦੀ ਇਹ ਮੈਡੀਸਨ ਮਿਲਦੀ ਸੀ ਉਸ ਸਮੇਂ 10,000 US dollar ਦੀ। ਇੱਕ ਪੇਸ਼ੈਂਟ ਦੇ ਲਈ ਇੱਕ ਸਾਲ ਦੇ ਵਿੱਚ 10,000 US dollar ਦੀ ਇਹ ਦਵਾਈ ਖਾਣੀ ਜ਼ਰੂਰੀ ਸੀ ਤੇ ਅਗਲੇ ਸਾਲ ਫਿਰ ਉਸ ਨੂੰ 10,000 US dollar ਹੋਰ ਦੇਣੇ ਪੈਂਦੇ ਸੀ। ਇੰਡੀਆ ਦੇ ਤਕਰੀਬਨ 8 ਲੱਖ ਦੇ ਆਸ-ਪਾਸ ਇੱਕ ਸਾਲ ਦੇ ਇੱਕ ਪੇਸ਼ੈਂਟ ਦੇ ਲਈ ਇਹ, ਪਰ ਪੁਰਾਣੇ ਸਮੇਂ ਦੀ ਗੱਲ ਹੈ, ਹੁਣ ਤੋਂ 10-20 ਸਾਲ ਪੁਰਾਣੀ ਗੱਲ ਹੈ, ਤੇ ਉਸ ਸਮੇਂ ਤੁਸੀਂ ਅੰਦਾਜ਼ਾ ਲਗਾ ਸਕੋ ਕਿ ਇੰਨੇ ਪੈਸੇ ਕੋਈ ਵੀ ਪਰਿਵਾਰ ਕਿਵੇਂ ਅਫੋਰਡ ਕਰ ਸਕਦਾ ਸੀ। ਅਜਿਹਾ ਵੀ ਨਹੀਂ ਸੀ ਕਿ ਇਹ ਮੈਡੀਸਨ ਨੂੰ ਸਿਰਫ ਇੱਕ ਵਾਰ ਲੈਣਾ ਪੈਣਾ ਸੀ, ਇੱਕ ਸਾਲ ਹੀ ਲੈਣਾ ਪੈਣਾ ਸੀ ਜਾਂ 2 ਸਾਲ ਹੀ ਲੈਣਾ ਪੈਣਾ ਸੀ, ਇਸ ਨੂੰ ਰੈਗੂਲਰ ਲੈਣਾ ਪੈਣਾ ਸੀ। ਫਿਰ ਕੀ ਹੁੰਦਾ ਹੈ ਕਿ ਇੰਡੀਆ ਦਾ ਇੱਕ ਬ੍ਰਾਂਡ ਹੈ ਸਿਪਲਾ, ਇਹ ਅੱਗੇ ਆਉਂਦਾ ਹੈ ਤੇ ਇਹ ਜਿਹੜੀ ਦਵਾਈ ਹੁੰਦੀ ਹੈ HIV AIDS ਵਾਲੀ, ਇਸ ਦੇ ਪੈਟੈਂਟ ਨੂੰ ਇਹ ਬ੍ਰੇਕ ਕਰ ਦਿੰਦਾ ਹੈ, ਤੋੜ ਦਿੰਦਾ ਹੈ ਪੇਟੈਂਟ ਨੂੰ, ਤੇ ਸਿਪਲਾ ਨੇ ਸੇਮ ਇਹੀ ਮੈਡੀਸਨ HRVS ਦੇਣੀ ਸ਼ੁਰੂ ਕਰ ਦਿੱਤੀ ਸਿਰਫ ਤੇ ਸਿਰਫ $350 ਦੇ ਵਿੱਚ। ਸੇਮ ਉਹੀ ਮੈਡੀਸਨ, ਸੇਮ ਓਨਾ ਹੀ ਕੰਮ, ਕਿੱਥੇ $10,000 ਤੇ ਕਿੱਥੇ $350। ਤੇ ਬਿਗ ਫਾਰਮਾ ਕੰਪਨੀਆਂ ਨੂੰ ਜਿਵੇਂ ਪਤਾ ਲੱਗਦਾ ਹੈ ਕਿ ਸਿਪਲਾ ਸੇਮ ਉਦਾਂ ਦੀ ਮੈਡੀਸਨ ਤਿਆਰ ਕਰਕੇ $350 ਦੇ ਵਿੱਚ ਦੇ ਰਹੀ ਹੈ, ਤਾਂ ਇਹ ਬਿਗ ਫਾਰਮਾ ਕੰਪਨੀਆਂ ਬਹੁਤ ਜ਼ਿਆਦਾ ਰੌਲਾ ਪਾਉਂਦੀਆਂ ਨੇ, ਬਹੁਤ ਜ਼ਿਆਦਾ ਉਸ ਟਾਈਮ ਕਲੇਸ਼ ਹੁੰਦਾ ਹੈ ਇਸ ਚੀਜ਼ ਦੇ ਉੱਪਰ। ਜੇ ਕਿਸੇ ਦਵਾਈ ਦੇ ਨਾਲ ਸਿਰਫ ਅਮੀਰਾਂ ਦਾ ਹੀ ਇਲਾਜ ਹੋਣਾ ਹੈ, ਗਰੀਬਾਂ ਦਾ ਨਹੀਂ, ਤਾਂ ਉਹ ਦਵਾਈ ਦਾ ਫਾਇਦਾ ਹੀ ਕੀ ਹੈ? ਅਜਿਹੀਆਂ ਪਤਾ ਹੀ ਨਹੀਂ ਕਿੰਨੀਆਂ ਅਣਗਿਣਤ ਸਟੋਰੀਆਂ ਨੇ, ਜੇਕਰ ਮੈਂ ਤੁਹਾਨੂੰ ਦੱਸਣ ਲੱਗ ਜਾਂ ਦਿਨ ਤੋਂ ਰਾਤ ਹੋ ਜਾਵੇਗੀ, ਪਰ ਇਹ ਸਟੋਰੀਆਂ ਖਤਮ ਨਹੀਂ ਹੋਣਗੀਆਂ।
ਗੱਲ ਇੱਥੇ ਮੁੜ ਘੁੜ ਕੇ ਉਹੀ ਫਿਰ ਆ ਜਾਂਦੀ ਹੈ ਕਿ ਜਦੋਂ ਲੋਕਲ ਲੈਵਲ ਤੇ ਕੋਈ ਕਿਸੇ ਨਵੀਂ ਚੀਜ਼ ਦੀ ਕਾਢ ਕੱਢ ਲੈਂਦਾ ਹੈ, ਕਿਸੇ ਦਵਾਈ ਦੀ ਕਾਢ ਕੱਢ ਲੈਂਦਾ ਹੈ, ਤਾਂ ਲੋਕ ਉਹ ਚੀਜ਼ ਨੂੰ ਸਹੀ ਨਹੀਂ ਮੰਨਦੇ। ਉਹਨਾਂ ਨੂੰ ਲੱਗਦਾ ਹੈ ਕਿ ਜਦੋਂ ਐਡੇ ਐਡੇ ਕੰਪਨੀਆਂ ਨਹੀਂ ਕੁਝ ਕਰ ਸਕੀਆਂ, ਇਹ ਕਿੱਥੋਂ ਕੁਝ ਕਰ ਲਵੇ। ਲੋਕ ਠੀਕ ਵੀ ਹੋ ਸਕਦੇ ਨੇ, ਹੋ ਸਕਦਾ ਹੈ ਉਹ ਕੋਈ ਢੋਂਗੀ ਹੋਵੇ, ਕੋਈ ਐਵੇਂ ਹੀ ਕਹਿ ਰਿਹਾ ਹੋਵੇ ਵੇਚਣ ਦਾ ਮਾਰਾ, ਪਰ ਇੱਥੇ ਜ਼ਰੂਰੀ ਹੈ ਕਿ ਉਸ ਇਨਸਾਨ ਦੀ ਜਿਹੜੀ ਦਵਾਈ ਹੈ ਉਸ ਦਾ ਲੈਬ ਟੈਸਟ ਹੋਵੇ। ਜੇਕਰ ਉੱਥੋਂ ਪਾਸ ਹੋ ਜਾਂਦੀ ਹੈ ਤਾਂ ਉਸ ਨੂੰ ਮਾਨਤਾ ਦਿੱਤੀ ਜਾਵੇ। ਇਸ ਲੈਵਲ ਤੱਕ ਦੀ ਕੋਸ਼ਿਸ਼ ਨਾ ਤਾਂ ਉਹ ਲੋਕਲ ਕੋਈ ਵੈਦ ਕਰਦਾ ਹੈ, ਨਾ ਲੋਕਲ ਇਨਸਾਨ ਕਰਦਾ ਹੈ, ਤੇ ਨਾ ਹੀ ਵੱਡੀਆਂ ਫਾਰਮਾ ਕੰਪਨੀਆਂ ਚਾਹੁੰਦੀਆਂ ਨੇ ਕਿ ਉਹ ਇਦਾਂ ਦੀ ਕੋਸ਼ਿਸ਼ ਕਰੇ ਰਜਿਸਟਰਡ ਕਰਵਾਉਣ ਦੀ ਜਾਂ ਲੈਬ ਟੈਸਟ ਕਰਵਾਉਣ ਦੀ। ਤੇ ਤੁਸੀਂ ਵੀ ਕਿਸੇ ਦੇ ਮਗਰ ਲੱਗ ਕੇ ਐਵੇਂ ਹੀ ਦਵਾਈ ਨਾ ਖਰੀਦ ਲਿਆ ਕਰੋ ਕਿ ਉੱਥੋਂ ਇਲਾਜ ਹੋ ਰਿਹਾ ਹੈ ਜੀ, ਜਿੰਨਾ ਟਾਈਮ ਤੁਸੀਂ ਉਸ ਚੀਜ਼ ਨੂੰ ਚੰਗੀ ਤਰ੍ਹਾਂ ਦੇ ਨਾਲ ਵੈਰੀਫਾਈ ਨਹੀਂ ਕਰਦੇ ਕਿ ਇਹ ਚੀਜ਼ ਲੈਬ ਟੈਸਟ ਹੈ ਜਾਂ ਨਹੀਂ। ਐਵੇਂ ਮੂੰਹ ਚੱਕ ਕੇ ਕਿਤੋਂ ਕੈਂਸਰ ਦੀ ਦਵਾਈ ਲੈ ਲਈ, ਕਿਤੋਂ ਕੀ ਲੈ ਲਿਆ, ਓਨਾ ਟਾਈਮ ਨਾ ਲਓ ਜਿੰਨਾ ਟਾਈਮ ਤੁਹਾਨੂੰ ਪਤਾ ਨਾ ਲੱਗੇ ਕਿ ਇਹ ਜਿਹੜੀ ਦਵਾਈ ਹੈ ਲੈਬ ਟੈਸਟ ਹੈ ਜਾਂ ਨਹੀਂ, ਕਿਉਂਕਿ ਤੁਹਾਡੀ ਬਿਮਾਰੀ ਨੂੰ ਠੀਕ ਕਰਨ ਵਾਲੇ ਲੋਕ ਬਹੁਤ ਜ਼ਿਆਦਾ ਘੱਟ ਨੇ ਤੇ ਤੁਹਾਨੂੰ ਲੁੱਟਣ ਵਾਲੇ ਪਤਾ ਹੀ ਨਹੀਂ ਕਿੰਨੇ ਕੁ ਬੈਠੇ ਨੇ। ਇਹਨਾਂ ਚੀਜ਼ਾਂ ਦਾ ਅੰਦਾਜ਼ਾ ਸਾਨੂੰ ਕਿੱਥੋਂ ਲੱਗਦਾ ਹੈ ਕਿ ਮੈਡੀਕਲ ਇੰਡਸਟਰੀ ਦੇ ਵਿੱਚ ਕਿੰਨਾ ਜ਼ਿਆਦਾ ਹਨੇਰ ਹੈ? ਜਦੋਂ ਕੋਈ ਵੱਡਾ ਬਿਜ਼ਨਸਮੈਨ ਬਿਮਾਰ ਹੁੰਦਾ ਹੈ ਤਾਂ ਉਸ ਦੀ ਕੋਸ਼ਿਸ਼ ਹੁੰਦੀ ਹੈ ਕਿ ਹਸਪੀਟਲ ਗਏ ਬਿਨਾਂ ਬਾਹਰੋਂ ਕਿਸੇ ਵੈਦ ਤੋਂ ਜਾਂ ਆਯੁਰਵੇਦ ਦੇ ਜ਼ਰੀਏ ਆਪਣਾ ਇਲਾਜ ਕਰਵਾ ਲਵੇ, ਕਿਉਂਕਿ ਵੱਡੇ ਬਿਜ਼ਨਸਮੈਨ, ਵੱਡੇ ਲੋਕਾਂ ਨੂੰ ਪਤਾ ਹੁੰਦਾ ਹੈ ਕਿ ਮੈਡੀਕਲ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਝੋਲ ਮੋਲ ਹੈ। ਇੱਥੇ ਇੱਕ ਐਗਜ਼ਾਮਪਲ ਸਾਡੇ ਸਾਹਮਣੇ ਆਉਂਦੀ ਹੈ ਸਟੀਵ ਜੌਬਸ ਦੀ। ਇਹਨਾਂ ਨੂੰ ਪੈਨਕ੍ਰੀਏਟਿਕ ਕੈਂਸਰ ਸੀ, ਜਿਹੜਾ ਇੱਕ ਰੇਅਰ ਕੈਂਸਰ ਹੁੰਦਾ ਹੈ। ਇਹਨਾਂ ਨੂੰ ਜਦੋਂ ਕਿਹਾ ਗਿਆ ਕਿ ਤੁਹਾਨੂੰ ਸਰਜਰੀ ਕਰਾਉਣੀ ਪਵੇਗੀ ਇਹ ਕੈਂਸਰ ਨੂੰ ਲੈ ਕੇ, ਤਾਂ ਇਹ ਸਾਫ਼-ਸਾਫ਼ ਮਨਾ ਕਰ ਦਿੰਦੇ ਨੇ। 9 ਮਹੀਨੇ ਤੱਕ ਇਹ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਨੇ ਕਿ ਕਿਸੇ ਜੜੀ ਬੂਟੀਆਂ ਦੇ ਨਾਲ ਇਹ ਆਪਣਾ ਇਲਾਜ ਕਰਵਾ ਲੈਣ ਜਾਂ ਕੁਝ ਲੋਕਲ ਲੈਵਲ ਦੀ ਕੋਈ ਦਵਾਈ ਖਾ ਕੇ ਠੀਕ ਹੋ ਜਾਣ, ਪਰ ਇਹ ਠੀਕ ਨਹੀਂ ਹੁੰਦੇ। ਹਾਲਾਂਕਿ 9 ਮਹੀਨਿਆਂ ਦੇ ਬਾਅਦ ਇਹਨਾਂ ਨੂੰ ਪਛਤਾਵਾ ਵੀ ਹੋਇਆ ਕਿ ਕਾਸ਼ ਇਹ ਉਸ ਸਮੇਂ ਹੀ ਆਪਣੀ ਸਰਜਰੀ ਕਰਵਾ ਲੈਂਦੇ, ਸ਼ਾਇਦ ਇਹਨਾਂ ਨੂੰ ਥੋੜਾ ਜਿਹਾ ਹੋਰ ਟਾਈਮ ਮਿਲ ਜਾਂਦਾ। ਕਹਿਣ ਦਾ ਮਤਲਬ ਇਹ ਹੈ ਕਿ ਸਟੀਵ ਜੌਬਸ ਵਰਗਾ ਇਨਸਾਨ ਜਿਹੜਾ ਦੁਨੀਆ ਦਾ ਜਿਸ ਹਸਪੀਟਲ ਨੂੰ ਚਾਹਵੇ ਉਸ ਨੂੰ ਖਰੀਦ ਸਕਦਾ ਹੈ, ਉਹ ਇਨਸਾਨ ਵੀ ਕੋਸ਼ਿਸ਼ ਕਰਦਾ ਹੈ ਕਿ ਪਹਿਲਾਂ ਕਿਸੇ ਜੜੀ ਬੂਟੀਆਂ ਦੇ ਨਾਲ ਮੇਰਾ ਇਲਾਜ ਹੋ ਜਾਵੇ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਮੈਂ ਤੁਹਾਡੇ ਅੱਗੇ ਰੱਖੀਆਂ ਨੇ, ਇਹ ਮੈਂ ਨਹੀਂ ਕਹਿ ਰਿਹਾ, ਇਹ ਰਿਸਰਚ ਬੋਲ ਰਹੀ ਹੈ, ਇਹ ਮੇਰੇ ਦਾਅਵੇ ਨਹੀਂ, ਇਹ ਨਿਊਜ਼ ਏਜੰਸੀਆਂ ਦੇ ਦਾਅਵੇ ਨੇ। ਜਿਹੜਾ ਕੁਛ USA ਤੇ ਯੂਰਪੀਅਨ ਮੀਡੀਆ ਕਹਿੰਦਾ ਹੈ, ਉਹ ਸਾਰੀਆਂ ਚੀਜ਼ਾਂ ਨੂੰ ਮੈਂ ਫਰੋਲ ਕੇ ਤੁਹਾਡੇ ਅੱਗੇ ਰੱਖਿਆ ਹੈ। ਹੁਣ ਇੱਥੇ ਤੁਸੀਂ ਦੇਖਣਾ ਹੈ ਕਿ ਕਿਹੜੀ ਚੀਜ਼ ਸਹੀ ਹੈ, ਕਿਹੜੀ ਚੀਜ਼ ਗਲਤ ਹੈ, ਕਿਸ ਨੂੰ ਤੁਸੀਂ ਮੰਨਣਾ ਹੈ, ਕਿਹੜੀ ਚੀਜ਼ ਨੂੰ ਤੁਸੀਂ ਡਿਨਾਈ ਕਰਨਾ ਹੈ। ਡਿਸੀਜਨ ਤੁਹਾਡਾ ਹੋਣਾ ਹੈ। ਬਾਕੀ ਤੁਸੀਂ ਮੈਨੂੰ ਜ਼ਰੂਰ ਦੱਸਣਾ ਹੈ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ। ਜੇ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।